ਨਮਸਕਾਰ ਜੀ, ਮੈਂ ਪ੍ਰਭਦਿਆਲ ਭਗਤ, ਕੌਂਸਲਰ ਗੜੇ ਤੋਂ। ਸਾਥੀਓ, ਮੈਂ ਤੁਹਾਡੇ ਨਾਲ ਅੱਜ ਕੋਈ ਬੜੀ ਗਮਗੀਨ ਗੱਲ ਕਰਨਾ ਚਾਹੁੰਦਾ। ਅੱਜ ਸੰਡੇ ਹੋਣ ਕਾਰਨ ਕਰਕੇ ਮੇਰਾ ਥੋੜ੍ਹਾ ਮੈਂ ਬਿਜ਼ੀ ਸੀ ਸ਼ਡਿਊਲ ਵਿੱਚ ਗੜੇ ਵਿੱਚ, ਕਿਉਂਕਿ ਬਿਜਲੀ ਦਫ਼ਤਰ ਵਾਲਿਆਂ ਨੇ, ਬਿਜਲੀ ਵਿਭਾਗ ਨੇ ਕੋਈ ਆਪਣੇ ਚੇਂਜ ਕੀਤੇ ਆ, ਕੋਈ ਲੋਡ ਇੱਧਰ ਉੱਧਰ ਕੀਤੇ ਆ, ਜਿਨ੍ਹਾਂ ਦੇ ਕਾਰਨ ਮੇਰੇ ਗੜੇ ਵਿੱਚ ਸਾਰੇ ਟਿਊਬਵੈੱਲ ਜਿਹੜੇ ਤਕਰੀਬਨ ਉਹਨਾਂ ਦਾ ਦਿੱਕਤ ਆਈ, ਗੜੇ ਵਿੱਚ ਪਾਣੀ ਨਹੀਂ ਸੀ। ਮੈਂ ਥੋੜ੍ਹਾ ਬਹੁਤ ਜ਼ਿਆਦਾ ਬਿਜ਼ੀ ਰਿਹਾ ਸਵੇਰੇ ਸੱਤ ਵਜੇ ਲੈ ਕੇ ਰਾਤ ਦੇ ਨੌ ਵਜੇ ਤੱਕ। ਪਰ ਜਦੋਂ ਮੇਰੇ ਗੱਲ ਧਿਆਨ ਵਿੱਚ ਆਈ, ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਾ ਉਸ ਚੀਜ਼ ਦਾ ਕਿ ਸਾਡੀ ਹੀ ਇੱਕ ਬੱਚੀ, ਸਾਡੇ ਸਮਾਜ ਦੀ ਇੱਕ ਬੱਚੀ, ਜਿਹੜੀ ਕਿ ਇੱਕ ਪੋਸਟ ਆਫਿਸ 'ਚ ਕੰਮ ਕਰਦੀ ਸੀਗੀ, ਉਹਨਾਂ ਨੂੰ ਪੋਸਟ ਆਫਿਸ ਦੇ ਮੁਲਾਜ਼ਮਾਂ ਨੇ ਹੀ ਕੁਛ ਬੰਦੇ ਨਾਲ ਹੋਰ ਲੈ ਕੇ ਸ਼ਾਇਦ ਉਹਨਾਂ ਨੂੰ ਅਗਵਾ ਕਰਕੇ ਚੁੱਕ ਕੇ ਲੈ ਗਏ। ਉਹਨਾਂ ਨਾਲ ਜਿੱਦਾਂ ਦੀ ਦਰਿੰਦਗੀ ਕੀਤੀ ਉਹਨਾਂ ਨੇ ਕੀਤੀ ਹੋਗੀ। ਕੁੜੀ ਅਜੇ ਬੇਹੋਸ਼ ਪਈ ਹੈ, ਉਹਨੂੰ ਚੁੱਕ ਕੇ ਲੈ ਗਏ, ਅਗਵਾ ਕਰਕੇ ਲੈ ਗਏ। ਕੁੜੀ ਜਿਹੜੀ ਹੈ ਉਹ ਕਰਨਾਲ ਵਿੱਚੋਂ ਜਾ ਕੇ ਮਿਲੀ ਅਤੇ ਅੱਜ ਉਹ ਸਿਵਲ ਹੋਸਪਿਟਲ ਜਲੰਧਰ ਵਿੱਚ ਬੈ ਪਈ ਪਈ ਹੋਈ, ਜਿਹੜੀ ਕਿ ਬਿਆਨ ਆਪਣੇ ਦੇ ਦੇ ਅਸਮਰਥ ਹੈ, ਬਿਆਨ ਨਹੀਂ ਦੇ ਸਕਦੀ। ਮੈਂ ਆਪਣੇ ਤੌਰ 'ਤੇ ਇਸ ਮਾਧਿਅਮ ਤੋਂ ਤੁਹਾਨੂੰ ਕਹਿਣਾ ਚਾਹੁੰਦਾ, ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਸਮਾਜ ਦੇ ਨਾਲ ਸਾਡੀਆਂ ਧੀਆਂ ਭੈਣਾਂ ਨਾਲ ਧੱਕਾ ਕੀਤਾ, ਉਹ ਬੰਦੇ ਕਦੀ ਜ਼ਿੰਦਗੀ 'ਚ ਬਖਸ਼ੇ ਨਹੀਂ ਜਾ ਸਕਦੇ, ਚਾਹੇ ਸਾਨੂੰ ਕਿਸੇ ਵੀ ਤਰੀਕੇ ਦਾ ਸੰਘਰਸ਼ ਲੱਭਣਾ ਪਵੇ। ਮੈਂ ਆਪਣੇ ਸਮਾਜ ਦੇ ਸਾਰੇ ਲੀਡਰਾਂ ਨੂੰ ਪਾਰਟੀ ਤੋਂ ਉੱਠ ਕੇ, ਪਾਰਟੀਆਂ ਦਾ ਕੋਈ ਮਤਲਬ ਨਹੀਂ, ਕਿਸੇ ਚੀਜ਼ ਦਾ ਕੋਈ ਮਤਲਬ ਨਹੀਂ, ਮੈਂ ਸਮਾਜਿਕ ਤੌਰ 'ਤੇ ਔਰ ਉਸ ਬੰਦੇ ਦੇ, ਉਹਨਾਂ ਧੀਆਂ ਭੈਣਾਂ ਦੀ ਇੱਜ਼ਤ ਵਾਸਤੇ ਮੈਂ ਕਹਿ ਰਿਹਾ। ਅੱਜ ਕੱਲ੍ਹ ਤਾਂ ਹਰ ਸਮਾ ਹਰ ਲੋਕਾਂ ਨੂੰ ਚੁੱਕ, ਮਤਲਬ ਮੈਂ ਹੁਣ ਕੀ ਕਹਿਣਾ ਚਾਹਵਾਂ ਕਿ ਦਰਿੰਦਗੀ ਜਿਹੜੀ ਇੰਨੀ ਵੱਧ ਗਈ ਹੈ, ਇਹਨਾਂ ਨੂੰ ਨੱਥ ਪਾਉਣ ਵਾਸਤੇ ਹਰ ਹਿੱਲਾ ਕਰਾਂਗੇ, ਹਰ ਜਗ੍ਹਾ 'ਤੇ ਬੈਠਾਂਗੇ, ਭੁੱਖ ਹੜਤਾਲਾਂ ਕਰਾਂਗੇ, ਜਦ ਤੱਕ ਉਸ ਕੁ- ਕੁੜੀ ਨੂੰ ਇਨਸਾਫ ਨਹੀਂ ਮਿਲਦਾ। ਮੈਂ ਉਸ ਪਰਿਵਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਇਕੱਲੇ ਨਹੀਂ, ਤੁਸੀਂ ਸਾਡੇ ਭਰਾ ਹੋ, ਸਾਡੇ ਭੈਣਾਂ ਹੋ, ਸਾਡੇ ਪਰਿਵਾਰ ਹੋ ਆਪਣਾ, ਸਾਡੀ ਉਹ ਧੀ ਸੀਗੀ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਇਹ ਮੇਰਾ ਦਾਅਵਾ, ਇਹ ਮੇਰਾ ਵਾਅਦਾ। ਔਰ ਮੈਂ ਆਪਣੇ ਪਰਿਵਾਰ, ਆਪਣੇ ਸਮਾਜ, ਸਭ ਲੋਕਾਂ ਨੂੰ ਆਪਣੇ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਇਕਮੁੱਠ ਹੋ ਕੇ, ਪਾਰਟੀ ਬਾਜੀ ਛੱਡ ਕੇ, ਹਰ ਚੀਜ਼ ਨੂੰ ਛੱਡ ਕੇ ਅਸੀਂ ਉਸ ਪਰਿਵਾਰ ਮਗਰ ਖੜ੍ਹੇ ਹੋਈਏ, ਕਿਉਂਕਿ ਇੱਕ ਧੀ ਜਿਹਦੇ ਨਾਲ ਇਹਨਾਂ ਦਰਿੰਦਗੀ ਕੀਤੀ ਗਈ ਹੈ, ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਸਾਡੇ ਨਾਲ ਨਹੀਂ ਵਾਪਰੀ। ਹਰ ਥਾਂ 'ਤੇ ਜੀ ਨਵੀਂ ਨਵੀਂ ਤਾਜ਼ੀ ਖਬਰ ਜਿਹੜੀ ਡਾਕਟਰ ਨਾਲ ਹੋਈ ਸੀਗੀ ਅਤੇ ਅਜੇ ਤੱਕ ਵੀ ਲੋਕਾਂ ਨੂੰ ਸਮਝ ਨਹੀਂ ਆ ਰਹੀ। ਮੈਂ ਉਹਨਾਂ ਨੂੰ ਇਹ ਸਖਤ ਮਤਲਬ ਉਹਨਾਂ ਨੂੰ ਇੱਦਾਂ ਦੀ ਸਖਤ ਸਜ਼ਾ ਮਿਲੇ ਤਾਂ ਜੋ ਲੋਕ ਜਿਹੜੇ ਆਉਣ ਵਾਲਾ ਕੋਈ ਵੀ ਬੰਦਾ ਇੱਦਾਂ ਦੀ ਦਰਿੰਦਗੀ ਨਾ ਕਰ ਸਕੇ। ਮੈਂ ਆਪਣੇ ਵੱਲੋਂ ਆਪਣੇ ਸਾਰੇ ਹੀ ਸਮਾਜ ਦੀ ਤਰਫੋਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਅਗਰ ਉਹ ਉਹਨਾਂ ਉੱਤੇ ਉਚਿਤ ਕਾਰਵਾਈ ਨਾ ਕੀਤੀ ਗਈ ਤਾਂ ਸਾਨੂੰ ਜਿਹੜਾ ਵੀ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਵੀ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਿ ਉਹਨਾਂ ਦੀ ਬਣਦੀ ਕਾਰਵਾਈ ਜਿਹੜੀ ਉਹਨਾਂ 'ਤੇ ਕੀਤੀ ਜਾਵੇ ਤਾਂ ਜੋ ਲੜਕੀ ਨੂੰ ਪੂਰਾ ਇਨਸਾਫ ਮਿਲ ਸਕੇ। ਧੰਨਵਾਦ।